ਮੈਂ ਪਿੰਡਾਂ 'ਚ ਵੇਖਿਆ।
ਨਾ ਨਾ
ਆ ਜਾ, ਆ ਜਾ ਸਰਦਾ, ਆ ਜਾ ਓਏ, ਆ ਜਾ,
ਮੈਂ ਨਾ ਮੇਰੇ ਤੇ ਐਸਐਸਪੀ ਦੇ ਰਪਟ ਦੇ ਹੀ ਬੈਠਾ, ਮੈਨੂੰ ਫੋਨ ਆ ਕੇ ਹਟਿਆ।
ਆ ਜਾ। ਮੈਂ ਤਾਂ ਇਹ ਜਿਹਾ ਕੰਮ ਹੀ ਨਹੀਂ ਕਰਦਾ।
ਮੈਂ ਹੁਣ ਲਾਉਣਾ ਤੇਰੇ ਸਾਹਮਣੇ, ਲੈ ਚਲਾ ਕੇ ਰੱਖੋ ਸਾਰੇ ਜਣੇ ਬਾਈ।
ਨਾ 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 ਨਾ, ਇਹ ਜਿਹਾ ਕੰਮ ਨਹੀਂ ਕਰਦਾ ਗੋਪੀ।
ਐਸਐਸਪੀ ਨੇ ਮੇਰੇ ਰਪਟ ਦੇ ਕੇ ਕਹਿੰਦਾ ਮੈਨੂੰ ਮੇਰੇ ਸਰੀਰ ਨੂੰ ਪੁੱਠਾ ਸਿੱਧਾ ਬੋਲਿਆ ਫਲਾਨਾ ਝੌਂਕਾ, ਮੈਂ ਤੇਰੇ ਸਾਹਮਣੇ ਫੋਨ ਲਾਉਣਾ
ਦੱਸੋ ਬਈ। ਲੈ ਤੂੰ ਮੈਨੂੰ ਕੀ ਪਤਾ ਹੁਣ ਐਸਐਸਪੀ ਨੂੰ ਲਾਏਗਾ।
ਤੇਰੇ ਵੱਲੋਂ ਆ। ਤੇ ਮੈਨੂੰ
ਅੱਜ ਤੱਕ ਮੇਰੇ ਖਿਲਾਫ ਹਰੇਕ ਬੋਲੀ ਗਿਆ, ਮੈਂ ਕਦੇ ਗਲਤ ਬੋਲਿਆ ਕਿਸੇ ਦੇ ਖਿਲਾਫ?
ਤੂੰ ਮੁੰਡੇ ਦੇ ਨਾਲ ਤਾਂ ਉਹ ਤਾਂ ਬੋਲੇ ਹੋਵਾਂਗੇ, ਮੁੰਡੇ ਦਿੰਦਾ ਸੀ ਜਦੋਂ।
ਕਿਵੇਂ ਦੱਸ ਕਿਹਨੂੰ ਦਿੱਤੇ ਆ?
ਤੇ ਸੱਚ ਵੀ ਆ ਉਹ।
ਇਹ ਬੰਦਾ ਹਰੇਕ ਦਾ ਵਿਰੋਧ ਕਰਦਾ ਯਾਰ, ਹਰੇਕ ਮੂਹਰੇ ਬਾਈ। ਫੋਨ ਤੁਹਾਡੇ ਹਰੇਕ ਦੇ ਜੇਬ ਚ ਆ ਨਾ, ਹਰੇਕ ਦੇ ਜੇਬ ਚ ਆ। ਤੇ ਤੁਸੀਂ ਕਰਨਾ ਕੀ ਹੈ ਯਾਰ? ਪੇਜ ਬਣਾਓ, ਤੁਹਾਡੀ ਉਹ ਆ ਮਿਹਨਤ ਆ। ਜੇ ਮਿਹਨਤ ਕਰੋਗੇ ਤਾਂ ਤੁਸੀਂ ਮੂਹਰੇ ਆ ਜਾਓਗੇ।
ਹੈਲੋ ਬਾਈ, ਅਹ ਮੁਕਤਸਰ ਤੋਂ ਬੋਲਦੇ ਹੋ? ਆ ਬਾਈ ਆ ਲੈ- ਆ ਆ ਲੈ ਬਾਈ, ਕਰ ਲੈ ਗੱਲ, ਗੁਰਪ੍ਰੀਤ ਆ ਬੈਠਾ।
ਮੈਂ ਮਿਹਨਤ ਕਰਕੇ ਮੂਹਰੇ ਆਇਆ ਨਾ। ਹਾਂਜੀ ਬਾਈ, ਹਾਂ ਭਰਾ ਜੀ, ਕੀ ਹਾਲ ਆ? ਹੋਰ ਭਰਾ ਜੀ ਦੱਸੋ।
ਬਾਈ ਗੁਰਪ੍ਰੀਤ ਗੋਪੀ ਜਿਹੜਾ ਮੇਰੇ ਖਿਲਾਫ ਦਰਖਾਸਤ ਦੇ ਕੇ ਤੂੰ ਅੱਜ ਮੈਨੂੰ ਫੋਨ ਨਹੀਂ ਸੀ ਕਰਿਆ?
ਮੰਗੋ
ਲੈ ਬਾਈ ਮੈਂ ਹੈ ਉਹ ਮੁੰਡੇ ਨੇ ਦਿੱਤੀ ਬਾਈ।
ਮੈਂ ਮੈਂ ਦਿੱਤੀ ਆ, ਮੈਂ ਦਿੱਤੀ ਗੱਲ ਕਰ।
ਕਰ ਗੱਲ ਯਾਰ।
ਨਹੀਂ, ਉਹਦਾ ਨਾਂ ਤੇਰਾ ਲੈ ਰਹੇ, ਮੈਂ ਨਹੀਂ ਤੈਨੂੰ ਫੋਨ ਹਾਂ ਦੱਸ ਦੇ ਕੌਣ।
ਮੇਰਾ ਮੇਰੇ ਕਦੇ ਸ਼ਿਕਾਇਤ ਨਹੀਂ ਦਿੱਤੀ ਹੂੰ, ਮੈਂ ਤਾਂ ਨਹੀਂ ਨਾ ਦਿੱਤੀ। ਜੇ ਨਿੰਦਣ ਵਾਲੇ ਆ, ਜੱਟ ਨੂੰ ਪਿਆਰ ਕਰਨ ਵਾਲੇ ਵੀ ਆ। ਇਹ ਪਿਆਰ ਬੋਲਦਾ ਤੁਹਾਡਾ।
ਕਿਉਂ ਮੁੰਡੇ ਦੇ ਨਾਲ
ਤੇ ਮੁੰਡੇ ਸੱਚ ਹੁੰਦੇ ਆ ਭਰਾਵਾ, ਆ ਕੇ ਵੇਖੀ।
ਦੁਨੀਆ ਦੁਨੀਆ ਗੱਲਾਂ ਤੇ ਖੜਦੀ ਆ, ਗੱਲਾਂ ਤੇ ਖੜਦੀ ਆ, ਵਿਰੋਧ ਕਰੇ ਤੋਂ ਨਹੀਂ।
ਕਿਉਂ ਬਈ, ਮੈਂ ਸੱਚਾ ਕਿ ਕੌਣ ਸੱਚਾ?
ਮੈਂ ਲੈ- ਇਹਦੇ ਸੱਚੇ ਵਾਲੀ ਕਿਉਂ ਕਿਉਂ ਬਈ ਲੈ
ਇੱਕ ਪਾਸੇ ਚੰਗਾ ਬਣੀ ਜਾਂਦਾ।
ਤੇ ਜੇ ਕਿਸੇ
ਤੇ ਤੂੰ ਹਰੇਕ ਦਾ ਵਿਰੋਧ ਹੀ ਕਰਦਾ ਓਏ, ਤੂੰ ਹਰੇਕ ਦਾ ਵਿਰੋਧ ਕਰਨ ਹੀ ਲੱਗ ਪੈਂਦਾ ਏ।
ਉਹ ਬੰਦੇ ਵੇਖ
ਇਹਦਾ ਕੋਈ ਮੈਟਰ ਹੈਗਾ ਆਪਦਾ? ਕੋਈ ਪ੍ਰਮੋਸ਼ਨ ਕਰਦਾ ਏ? ਮੱਚਦਾ ਹਰੇਕ ਤੇ। ਪੀਤੀ ਬੂਟੀ ਦਾ ਲਾ ਦਿੰਦੇ ਹੁੰਦੇ ਆ ਨਾ, ਇੱਕ ਪੀਤੀ ਆ ਨਾ ਪੀਣੀ ਆ, ਹਰੇਕ ਤੇ ਲੱਗਦਾ।
ਓਏ ਸੋਨੀ।
ਇਹ ਮੱਚਦਾ ਯਾਰ ਹਰੇਕ ਦੀ ਚੜਾਈ ਤੇ ਬਾਈ। ਮਿਹਨਤ ਆ ਯਾਰ ਆਪਦੀ।
ਓਏ ਗੋਪੀ, ਹਟਾ ਉਹਨਾਂ ਨੂੰ ਬਈ ਕਹਿ ਕੇ ਤੂੰ।